ਬਸ ਪਿੰਡ ਦੀ ਸਾਰਿਆਂ ਦੀ ਸਹਾਇਤਾ ਨਾਲ, ਸਾਡੇ ਮਾਪਿਓ ਦੇ ਆਸ਼ੀਰਵਾਦ ਦੇ ਨਾਲ, ਬਸ ਥੋੜੀ ਜਿਹੀ ਤਾਂ ਸਾਡੇ ਵੱਲੋਂ ਇੱਕ ਥੋੜੀ ਜਿਹੀ ਕੋਸ਼ਿਸ਼ ਹੀ ਹੈ ਜੀ ਸਾਰੇ ਪਿੰਡ ਦੇ ਲਈ ਤੇ ਪਿੰਡ ਦੇ ਆਲੇ ਦੁਆਲੇ ਨਿਵਾਸੀਆਂ ਦੇ ਲਈ। ਸਾਥ ਤਾਂ ਬਾਈ ਜੀ ਹਲੇ ਤਾਂ ਅਸੀਂ ਉਹ ਲੱਗੇ ਆ ਜੀ, ਮੇਰੇ ਆਪਣੇ ਪਿੰਡ ਵਾਲਿਆਂ ਦਾ ਹੀ ਸਾਥ ਆ ਜੀ ਹਲੇ ਤਾਂ, ਪਰ ਮੈਂ ਜ਼ਰੂਰ ਆਪਣੇ ਬਾਕੀ ਕਲਾਕਾਰ ਵੀਰਾਂ ਨੂੰ ਵੀ ਕਹੂੰਗਾ ਵੀ ਇਹ ਅਵੇਅਰਨੈਸ ਆ ਜਿਹੜੀ ਫੈਲਾਈ ਜਾਵੇ ਜੀ ਆਪਣੇ ਪਿੰਡਾਂ ਦੇ ਵਿੱਚ, ਅੱਖਾਂ ਦਾ ਚੈੱਕਅਪ ਆਪਣੇ ਬਜ਼ੁਰਗਾਂ ਦੇ ਲਈ ਜਾਂ ਆਪਣੇ ਜਿੰਨੇ ਵੀ ਮਾਂ ਪਿਓ ਹੈਗੇ ਆ ਨਾ ਜੀ, ਉਹਨਾਂ ਦੀ ਸਹਾਇਤਾ ਦੇ ਵਿੱਚ ਜਿੰਨਾ ਵੀ ਆਪਾਂ ਕੰਮ ਕਰ ਸਕਦੇ ਹਾਂ, ਆਪਾਂ ਸਾਰੇ ਇਕੱਠੇ ਹੋ ਕੇ ਕਰੀਏ ਜੀ। ਇਦਾਂ ਹੀ ਹੌਲੀ ਹੌਲੀ ਪਤਾ ਲੱਗੂਗਾ ਜੀ, ਅਸੀਂ ਵੀ ਹਲੇ ਸ਼ੁਰੂਆਤ ਹੀ ਕਰ ਰਹੇ ਹਾਂ, ਜੋ ਵੀ ਬਾਬਾ ਕਰਾਊਗਾ ਜੀ ਹੌਲੀ ਹੌਲੀ ਕਰੀ ਜਾਵਾਂਗੇ ਆਪਣੇ।
Karan Aujla ਜੀ, ਡੇਲੀ ਪੋਸਟ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
Thank you ਜੀ, ਮਿਹਰਬਾਨੀ ਸਾਡੇ ਪਿੰਡ ਆਉਣ ਲਈ।
ਔਜਲਾ ਸਾਹਿਬ, ਅੱਖਾਂ ਦਾ ਚੈੱਕਅਪ ਕੈਂਪ ਤੁਹਾਡੇ ਵੱਲੋਂ ਲਗਾਇਆ ਗਿਆ, ਪੰਜਾਬੀ ਇੰਡਸਟਰੀ ਦਾ ਇੱਕ ਐਸਾ ਨਾਮ ਹੋ ਤੁਸੀਂ, ਕੀ ਮਨ ਦੇ ਵਿੱਚ ਆਇਆ ਕਿ ਅੱਖਾਂ ਦਾ ਚੈੱਕਅਪ ਕੈਂਪ ਲਗਾਇਆ ਜਾਵੇ?
ਬਸ ਜੀ ਇਹ ਤਾਂ ਬਸ ਪਿੰਡ ਦੀ ਸਾਰਿਆਂ ਦੀ ਸਹਾਇਤਾ ਨਾਲ, ਸਾਡੇ ਮਾਪਿਓ ਦੇ ਆਸ਼ੀਰਵਾਦ ਦੇ ਨਾਲ, ਬਸ ਥੋੜੀ ਜਿਹੀ ਤਾਂ ਸਾਡੇ ਵੱਲੋਂ ਇੱਕ ਥੋੜੀ ਜਿਹੀ ਕੋਸ਼ਿਸ਼ ਹੀ ਹੈ ਜੀ ਸਾਰੇ ਪਿੰਡ ਦੇ ਲਈ ਤੇ ਪਿੰਡ ਦੇ ਆਲੇ ਦੁਆਲੇ ਨਿਵਾਸੀਆਂ ਦੇ ਲਈ। ਇਦਾਂ ਹੀ ਅੱਗੇ ਫਿਊਚਰ ਦੇ ਵਿੱਚ ਵੀ ਕਰਦੇ ਰਵਾਂਗੇ ਜਿੰਨਾ ਕੁ ਸਾਡੇ ਵੱਲੋਂ ਪਰਮਾਤਮਾ ਸਾਨੂੰ ਬਲ ਬਖਸ਼ੂਗਾ ਜੀ। ਇਹ ਤਾਂ ਬਸ ਇੱਕ ਥੋੜੀ ਜਿਹੀ ਕੋਸ਼ਿਸ਼ ਹੀ ਆ ਲੋਕਾਂ ਦੀ ਭਲਾਈ ਦੇ ਲਈ, ਜਿੰਨਾ ਕੁ ਹੋ ਰਿਹਾ ਬਸ ਕਰ ਰਹੇ ਹਾਂ। ਤੁਹਾਡਾ ਸਾਰਿਆਂ ਦਾ thank you, ਤੁਸੀਂ ਸਾਰਿਆਂ ਨੇ ਆ ਕੇ ਮਾਣ ਦਿੱਤਾ ਜੀ ਸਾਰਿਆਂ ਨੇ। Thank you so much ਤੁਹਾਡਾ ਸਾਰਿਆਂ ਦਾ।
ਤੇ ਗੱਲ ਕਰੀਏ ਪੰਜਾਬੀ ਇੰਡਸਟਰੀ ਦੀ, ਕਿੰਨਾ ਕੁ ਹੁੰਗਾਰਾ ਮਿਲਿਆ ਕਿ ਕੋਈ ਸਾਥੀ ਜਿਹੜੇ ਹੋਣਗੇ ਉਹ ਵੀ ਕਿਤੇ ਨਾ ਕਿਤੇ ਉਹਨਾਂ ਨੂੰ ਵੀ ਇੱਕ ਮੈਸੇਜ ਜਾ ਰਿਹਾ, ਉਹਨਾਂ ਦਾ ਕਿੰਨਾ ਕੁ ਤੁਹਾਨੂੰ ਸਾਥ ਮਿਲਿਆ?
ਹਾਂਜੀ, ਇਹ ਸਿਰਫ ਸਾਥ ਤਾਂ ਬਾਈ ਜੀ ਹਲੇ ਤਾਂ ਅਸੀਂ ਉਹ ਲੱਗੇ ਆ ਜੀ, ਮੇਰੇ ਆਪਣੇ ਪਿੰਡ ਵਾਲਿਆਂ ਦਾ ਹੀ ਸਾਥ ਆ ਜੀ ਹਲੇ ਤਾਂ, ਪਰ ਮੈਂ ਜ਼ਰੂਰ ਆਪਣੇ ਬਾਕੀ ਕਲਾਕਾਰ ਵੀਰਾਂ ਨੂੰ ਵੀ ਕਹੂੰਗਾ ਵੀ ਇਹ ਅਵੇਅਰਨੈਸ ਆ ਜਿਹੜੀ ਫੈਲਾਈ ਜਾਵੇ ਜੀ ਆਪਣੇ ਪਿੰਡਾਂ ਦੇ ਵਿੱਚ, ਅੱਖਾਂ ਦਾ ਚੈੱਕਅਪ ਆਪਣੇ ਬਜ਼ੁਰਗਾਂ ਦੇ ਲਈ ਜਾਂ ਆਪਣੇ ਜਿੰਨੇ ਵੀ ਮਾਂ ਪਿਓ ਹੈਗੇ ਆ ਨਾ ਜੀ, ਉਹਨਾਂ ਦੀ ਸਹਾਇਤਾ ਦੇ ਵਿੱਚ ਜਿੰਨਾ ਵੀ ਆਪਾਂ ਕੰਮ ਕਰ ਸਕਦੇ ਹਾਂ, ਆਪਾਂ ਸਾਰੇ ਇਕੱਠੇ ਹੋ ਕੇ ਕਰੀਏ ਜੀ। ਇਹ ਚੀਜ਼ਾਂ ਜ਼ਰੂਰੀ ਨੇ, ਹਰੇਕ ਸਾਲ ਸਾਡੀ ਵੀ ਕੋਸ਼ਿਸ਼ ਰਿਹਾ ਕਰੂਗੀ ਕੁਛ ਨਾ ਕੁਛ ਇਦਾਂ ਦਾ ਕਰਦੇ ਰਹੀਏ ਜੀ ਪਿੰਡਾਂ ਦੇ ਵਿੱਚ।
ਬਿਲਕੁਲ, ਤਾਂ ਅੱਗੇ ਲਈ ਹੋਰ ਤੁਸੀਂ ਕਹਿ ਰਹੇ ਹੋ ਕਿ ਅੱਗੇ ਲਈ ਹੋਰ ਜਿਹੜੇ ਹੈਗੇ ਕੈਂਪ ਜਿਹੜੇ ਹੈਗੇ ਇਸੇ ਤਰ੍ਹਾਂ ਲਗਾਏ ਜਾਣਗੇ, ਹੋਰ ਕੀ ਕੀ ਕਿਸ ਤਰ੍ਹਾਂ ਦੇ ਤੁਸੀਂ ਹਾਲੇ ਇੱਕ ਪਿੰਡ ਤੋਂ, ਤੁਸੀਂ ਆਪਣੇ ਪਿੰਡ ਤੋਂ ਜਿਹੜਾ ਤੁਹਾਡਾ ਜੱਦੀ ਪਿੰਡ ਆ ਉੱਥੋਂ ਤੁਸੀਂ ਸ਼ੁਰੂਆਤ ਕੀਤੀ ਹੈ, ਅੱਗੇ ਕੀ ਮਨ ਦੇ ਵਿੱਚ ਚੱਲ ਰਿਹਾ ਹੋਰ?
ਬਸ ਬਾਈ ਜੀ ਹੌਲੀ ਹੌਲੀ ਇਦਾਂ ਹੀ ਡਾਕਟਰ ਸਾਹਿਬ ਦੀਆਂ ਸਲਾਹਾਂ ਲਵਾਂਗੇ ਜੀ, ਜਿਹੜੀ ਚੀਜ਼ਾਂ ਦੀ ਲੋੜ ਹੈਗੀ ਆ ਆਪਣੇ ਪੇਸ਼ੈਂਟਸ ਆਲੇ ਦੁਆਲੇ ਪਿੰਡਾਂ ਦੇ ਵਿੱਚ ਹੈਗੇ ਆ ਜੀ, ਕੁਛ ਵੀ ਇਦਾਂ ਹੀ ਹੌਲੀ ਹੌਲੀ ਪਤਾ ਲੱਗੂਗਾ ਜੀ। ਅਸੀਂ ਵੀ ਹਲੇ ਸ਼ੁਰੂਆਤ ਹੀ ਕਰ ਰਹੇ ਹਾਂ, ਜੋ ਵੀ ਬਾਬਾ ਕਰਾਊਗਾ ਜੀ ਹੌਲੀ ਹੌਲੀ ਕਰੀ ਜਾਵਾਂਗੇ ਆਪਣੇ ਆਪ ਹੀ, ਹੈ ਨਾ ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ ਡੇਲੀ ਪੋਸਟ ਪੰਜਾਬੀ ਨਾਲ ਗੱਲਬਾਤ ਕਰਨ ਲਈ। ਤਾਂ Karan Aujla ਨਾਲ ਸਾਡੀ ਵੀਡੀਓ ਕਾਲ ਤੇ ਜਿਹੜੀ ਹੈਗੀ ਗੱਲਬਾਤ ਹੋਈ ਹੈ। ਰਿਹਾਨ
ਬਸ ਪਿੰਡ ਦੀ ਸਾਰਿਆਂ ਦੀ ਸਹਾਇਤਾ ਨਾਲ, ਸਾਡੇ ਮਾਪਿਓ ਦੇ ਆਸ਼ੀਰਵਾਦ ਦੇ ਨਾਲ, ਬਸ ਥੋੜੀ ਜਿਹੀ ਤਾਂ ਸਾਡੇ ਵੱਲੋਂ ਇੱਕ ਥੋੜੀ ਜਿਹੀ ਕੋਸ਼ਿਸ਼ ਹੀ ਹੈ ਜੀ ਸਾਰੇ ਪਿੰਡ ਦੇ ਲਈ ਤੇ ਪਿੰਡ ਦੇ ਆਲੇ ਦੁਆਲੇ ਨਿਵਾਸੀਆਂ ਦੇ ਲਈ।
ਸਾਥ ਤਾਂ ਬਾਈ ਜੀ ਹਲੇ ਤਾਂ ਅਸੀਂ ਓ ਲੱਗੇ ਆ ਜੀ, ਮੇਰੇ ਆਪਣੇ ਪਿੰਡ ਵਾਲਿਆਂ ਦਾ ਹੀ ਸਾਥ ਆ ਜੀ ਹਲੇ ਤਾਂ, ਪਰ ਮੈਂ ਜ਼ਰੂਰ ਆਪਣੇ ਬਾਕੀ ਕਲਾਕਾਰ ਵੀਰਾਂ ਨੂੰ ਵੀ ਕਹੂੰਗਾ ਵੀ ਇਹ ਅਵੇਅਰਨੈਸ ਆ ਜਿਹੜੀ ਫੈਲਾਈ ਜਾਵੇ ਜੀ ਆਪਣੇ ਪਿੰਡਾਂ ਦੇ ਵਿੱਚ, ਅੱਖਾਂ ਦਾ ਚੈੱਕਅਪ ਆਪਣੇ ਬਜ਼ੁਰਗਾਂ ਦੇ ਲਈ ਜਾਂ ਆਪਣੇ ਜਿੰਨੇ ਵੀ ਮਾਂ ਪਿਓ ਹੈਗੇ ਆ ਨਾ ਜੀ, ਉਹਨਾਂ ਦੀ ਸਹਾਇਤਾ ਦੇ ਵਿੱਚ ਜਿੰਨਾ ਵੀ ਆਪਾਂ ਕੰਮ ਕਰ ਸਕਦੇ ਹਾਂ, ਆਪਾਂ ਸਾਰੇ ਇਕੱਠੇ ਹੋ ਕੇ ਕਰੀਏ ਜੀ। ਇਦਾਂ ਹੀ ਹੌਲੀ ਹੌਲੀ ਪਤਾ ਲੱਗੂਗਾ ਜੀ, ਅਸੀਂ ਵੀ ਹਲੇ ਸ਼ੁਰੂਆਤ ਹੀ ਕਰ ਰਹੇ ਹਾਂ, ਜੋ ਵੀ ਬਾਬਾ ਕਰਾਊਗਾ ਜੀ ਹੌਲੀ ਹੌਲੀ ਕਰੀ ਜਾਵਾਂਗੇ ਆਪਣੇ।
Karan Aujla ਜੀ, ਡੇਲੀ ਪੋਸਟ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
Thank you ਜੀ, ਮਿਹਰਬਾਨੀ ਸਾਡੇ ਪਿੰਡ ਆਉਣ ਲਈ।
ਔਜਲਾ ਸਾਹਿਬ, ਅੱਖਾਂ ਦਾ ਚੈੱਕਅਪ ਕੈਂਪ ਤੁਹਾਡੇ ਵੱਲੋਂ ਲਗਾਇਆ ਗਿਆ, ਪੰਜਾਬੀ ਇੰਡਸਟਰੀ ਦਾ ਇੱਕ ਐਸਾ ਨਾਮ ਹੋ ਤੁਸੀਂ, ਕੀ ਮਨ ਦੇ ਵਿੱਚ ਆਇਆ ਕਿ ਅੱਖਾਂ ਦਾ ਚੈੱਕਅਪ ਕੈਂਪ ਲਗਾਇਆ ਜਾਵੇ?
ਬਸ ਜੀ, ਇਹ ਤਾਂ ਬਸ ਪਿੰਡ ਦੀ ਸਾਰਿਆਂ ਦੀ ਸਹਾਇਤਾ ਨਾਲ, ਸਾਡੇ ਮਾਂ ਪਿਓ ਦੇ ਆਸ਼ੀਰਵਾਦ ਦੇ ਨਾਲ, ਬਸ ਥੋੜੀ ਜਿਹੀ ਤਾਂ ਸਾਡੇ ਵੱਲੋਂ ਇੱਕ ਥੋੜੀ ਜਿਹੀ ਕੋਸ਼ਿਸ਼ ਹੀ ਹੈ ਜੀ ਸਾਰੇ ਪਿੰਡ ਦੇ ਲਈ ਤੇ ਪਿੰਡ ਦੇ ਆਲੇ ਦੁਆਲੇ ਨਿਵਾਸੀਆਂ ਦੇ ਲਈ। ਇਦਾਂ ਹੀ ਅੱਗੇ ਫਿਊਚਰ ਦੇ ਵਿੱਚ ਵੀ ਕਰਦੇ ਰਵਾਂਗੇ ਜਿੰਨਾ ਕੁ ਸਾਡੇ ਵੱਲੋਂ ਪਰਮਾਤਮਾ ਸਾਨੂੰ ਬਲ ਬਖਸ਼ੂਗਾ ਜੀ। ਇਹ ਤਾਂ ਬਸ ਇੱਕ ਥੋੜੀ ਜਿਹੀ ਕੋਸ਼ਿਸ਼ ਹੀ ਆ ਲੋਕਾਂ ਦੀ ਭਲਾਈ ਦੇ ਲਈ, ਜਿੰਨਾ ਕੁ ਹੋ ਰਿਹਾ ਬਸ ਕਰ ਰਹੇ ਹਾਂ। ਤੁਹਾਡਾ ਸਾਰਿਆਂ ਦਾ thank you, ਤੁਸੀਂ ਸਾਰਿਆਂ ਨੇ ਆ ਕੇ ਮਾਣ ਦਿੱਤਾ ਜੀ ਸਾਰਿਆਂ ਨੇ। Thank you so much ਤੁਹਾਡਾ ਸਾਰਿਆਂ ਦਾ।
ਤੇ ਗੱਲ ਕਰੀਏ ਪੰਜਾਬੀ ਇੰਡਸਟਰੀ ਦੀ, ਕਿੰਨਾ ਕੁ ਹੁੰਗਾਰਾ ਮਿਲਿਆ ਕਿ ਕੋਈ ਸਾਥੀ ਜਿਹੜੇ ਹੋਣਗੇ ਉਹ ਵੀ ਕਿਤੇ ਨਾ ਕਿਤੇ ਉਹਨਾਂ ਨੂੰ ਵੀ ਇੱਕ ਮੈਸੇਜ ਜਾ ਰਿਹਾ, ਉਹਨਾਂ ਦਾ ਕਿੰਨਾ ਕੁ ਤੁਹਾਨੂੰ ਸਾਥ ਮਿਲਿਆ?
ਹਾਂਜੀ, ਇਹ ਸਿਰਫ ਸਾਥ ਤਾਂ ਬਾਈ ਜੀ ਹਲੇ ਤਾਂ ਅਸੀਂ ਓ ਲੱਗੇ ਆ ਜੀ, ਮੇਰੇ ਆਪਣੇ ਪਿੰਡ ਵਾਲਿਆਂ ਦਾ ਹੀ ਸਾਥ ਆ ਜੀ ਹਲੇ ਤਾਂ, ਪਰ ਮੈਂ ਜ਼ਰੂਰ ਆਪਣੇ ਬਾਕੀ ਕਲਾਕਾਰ ਵੀਰਾਂ ਨੂੰ ਵੀ ਕਹੂੰਗਾ ਵੀ ਇਹ ਅਵੇਅਰਨੈਸ ਆ ਜਿਹੜੀ ਫੈਲਾਈ ਜਾਵੇ ਜੀ ਆਪਣੇ ਪਿੰਡਾਂ ਦੇ ਵਿੱਚ, ਅੱਖਾਂ ਦਾ ਚੈੱਕਅਪ ਆਪਣੇ ਬਜ਼ੁਰਗਾਂ ਦੇ ਲਈ ਜਾਂ ਆਪਣੇ ਜਿੰਨੇ ਵੀ ਮਾਂ ਪਿਓ ਹੈਗੇ ਆ ਨਾ ਜੀ, ਉਹਨਾਂ ਦੀ ਸਹਾਇਤਾ ਦੇ ਵਿੱਚ ਜਿੰਨਾ ਵੀ ਆਪਾਂ ਕੰਮ ਕਰ ਸਕਦੇ ਹਾਂ, ਆਪਾਂ ਸਾਰੇ ਇਕੱਠੇ ਹੋ ਕੇ ਕਰੀਏ ਜੀ। ਇਹ ਚੀਜ਼ਾਂ ਜ਼ਰੂਰੀ ਨੇ, ਹਰੇਕ ਸਾਲ ਸਾਡੀ ਵੀ ਕੋਸ਼ਿਸ਼ ਰਿਹਾ ਕਰੂਗੀ ਕੁਛ ਨਾ ਕੁਛ ਇਦਾਂ ਦਾ ਕਰਦੇ ਰਹੀਏ ਜੀ ਪਿੰਡਾਂ ਦੇ ਵਿੱਚ।
ਬਿਲਕੁਲ, ਤਾਂ ਅੱਗੇ ਲਈ ਹੋਰ ਤੁਸੀਂ ਕਹਿ ਰਹੇ ਹੋ ਕਿ ਅੱਗੇ ਲਈ ਹੋਰ ਜਿਹੜੇ ਹੈਗੇ ਕੈਂਪ ਜਿਹੜੇ ਹੈਗੇ ਇਸੇ ਤਰ੍ਹਾਂ ਲਗਾਏ ਜਾਣਗੇ, ਹੋਰ ਕੀ ਕੀ ਕਿਸ ਤਰ੍ਹਾਂ ਦੇ ਤੁਸੀਂ ਹਾਲੇ ਇੱਕ ਪਿੰਡ ਤੋਂ ਤੁਸੀਂ ਆਪਣੇ ਪਿੰਡ ਤੋਂ ਜਿਹੜਾ ਤੁਹਾਡਾ ਜੱਦੀ ਪਿੰਡ ਆ ਉੱਥੋਂ ਤੁਸੀਂ ਸ਼ੁਰੂਆਤ ਕੀਤੀ ਹੈ, ਅੱਗੇ ਕੀ ਮਨ ਦੇ ਵਿੱਚ ਚੱਲ ਰਿਹਾ ਹੋਰ?
ਬਸ ਬਾਈ ਜੀ ਹੌਲੀ ਹੌਲੀ ਇਦਾਂ ਹੀ ਡਾਕਟਰ ਸਾਹਿਬ ਦੀਆਂ ਸਲਾਹਾਂ ਲਵਾਂਗੇ ਜੀ, ਜਿਹੜੀ ਚੀਜ਼ਾਂ ਦੀ ਲੋੜ ਹੈਗੀ ਆ ਆਪਣੇ ਪੇਸ਼ੈਂਟਸ ਆਲੇ ਦੁਆਲੇ ਪਿੰਡਾਂ ਦੇ ਵਿੱਚ ਹੈਗੇ ਆ ਜੀ, ਕੁਛ ਵੀ ਇਦਾਂ ਹੀ ਹੌਲੀ ਹੌਲੀ ਪਤਾ ਲੱਗੂਗਾ ਜੀ। ਅਸੀਂ ਵੀ ਹਲੇ ਸ਼ੁਰੂਆਤ ਹੀ ਕਰ ਰਹੇ ਹਾਂ, ਜੋ ਵੀ ਬਾਬਾ ਕਰਾਊਗਾ ਜੀ ਹੌਲੀ ਹੌਲੀ ਕਰੀ ਜਾਵਾਂਗੇ ਆਪਣੇ ਆਪ ਹੀ, ਹੈ ਨਾ ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ ਡੇਲੀ ਪੋਸਟ ਪੰਜਾਬੀ ਨਾਲ ਗੱਲਬਾਤ ਕਰਨ ਲਈ। ਤਾਂ Karan Aujla ਨਾਲ ਸਾਡੀ ਵੀਡੀਓ ਕਾਲ ਤੇ ਜਿਹੜੀ ਹੈਗੀ ਗੱਲਬਾਤ ਹੋਈ ਹੈ। ਰਿਹਾਨ।